ਮੰਨ ਲਓ ਆਹ ਸਾਰਾ ਹਾਲ ਦੀਵਾਲੀ ਤੱਕ ਖਾਲੀ ਕਰਨਾ, ਸਾਰਾ ਸਟਾਕ ਕਲੀਅਰ ਕਰਨਾ। ਫੈਕਟਰੀ ਵਾਲਿਆਂ ਦੇ ਰੇਟ ਕਿਹੋ ਜਿਹੇ ਆ, ਮੈਂ ਤੁਹਾਨੂੰ ਰੇਟ ਚੈੱਕ ਕਰਾ ਦਿਆਂ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਣਾ ਬਾਕੀ ਦੀਆਂ ਚੀਜ਼ਾਂ ਕੀ ਰੇਟ ਮਿਲ ਜਾਣਗੀਆਂ। ਆਹ ਜਿਹੜਾ ਬਾਹਲੀਆਂ ਮੱਖੀਆਂ ਜੀਆਂ ਲੜੀਆਂ ਹੁੰਦੀਆਂ ਸੋਜ ਜੀ ਵਾਲਾ ਸੋਫਾ, ਇਹ ਕਿੰਨੇ ਦਾ?
ਹਾਂਜੀ, ਇਹ ਊਂ ਤਾਂ ਜੀ ਪਝੱਤਰ ਹਜ਼ਾਰ ਰੁਪਏ ਦਾ ਸੋਫਾ।
ਆਪਾਂ ਸਟਾਕ ਕਲੀਅਰੈਂਸ ਚ ਕਿੰਨੇ ਦਾ ਦੇ ਦੇਣਾ, ਦੇਣਾ ਕਿੰਨੇ ਦਾ ਡਿਲੀਵਰੀ ਸਮੇਤ?
ਸਟਾਕ ਕਲੀਅਰਿੰਗ ਦੇ ਵਿੱਚ ਜੀ ਆਪਾਂ ਦੇ ਦਾਂਗੇ ਤੁਹਾਨੂੰ ਸੋਫਾ ਸੱਠ ਹਜ਼ਾਰ ਰੁਪਏ ਦਾ।
ਸੱਠ ਹਜ਼ਾਰ ਦਾ ਇੱਕੋ ਹੀ ਸੈੱਟ ਆ ਕਿ ਆਪਣੇ ਕੋਲੇ ਹੋਰ ਸੱਠ ਸੱਠ ਹਜ਼ਾਰ ਦੀ ਰੇਂਜ ਚ ਪਏ ਆ? ਕਿਹੜੇ ਕਿਹੜੇ ਸੋਫੇ ਆ?
ਜਿਹੜਾ ਮਰਜ਼ੀ ਦੇਖੋ ਜੀ, ਦੀਵਾਲੀ ਤੱਕ ਸੱਠ ਹਜ਼ਾਰ ਰੁਪਏ ਦਾ ਸ਼ੀਸ਼ਾ ਲਾ ਕੇ ਡਿਲੀਵਰੀ ਫ੍ਰੀ
ਹਾਂ, ਚੱਕੋ ਵੀ, ਜਿਹਨੇ ਪੰਜਾਬ ਦੇ ਵਿੱਚ ਲੈਣਾ ਡਿਲੀਵਰੀ ਫ੍ਰੀ ਆ, ਪੰਜਾਬ ਦੀ ਹੱਦ ਤੋਂ ਬਾਹਰ ਪੰਦਰਾਂ ਕੁ ਰੁਪਈਏ ਕਿਲੋਮੀਟਰ ਦੇ ਹਿਸਾਬ ਨਾਲ ਲੈ ਜਾਣਗੇ।
ਲੈ ਜਾਣਗੇ।
ਜਿਹਦੇ ਤੇ ਤੁਹਾਡੀ ਨਿਗਾਹ ਪੈਂਦੀ ਆ ਸੱਠ ਹਜ਼ਾਰ ਰੁਪਈਏ ਦਾ ਚੱਕ ਚੱਕ ਕੇ ਲੈ ਜਾਓ, ਘਰੇ ਪਹੁੰਚ ਸੱਠ ਹਜ਼ਾਰ ਦੀ ਆ। ਸਾਬਤਾ ਪਹੁੰਚਿਆ ਤਾਂ ਸੱਜਣੋਂ ਤੁਹਾਡਾ, ਜੇ ਇਹਨੂੰ ਕੁਝ ਹੋ ਗਿਆ ਰਾਹ ਦੇ ਵਿੱਚ ਤਾਂ ਸੇਠਾਂ ਦਾ। ਤੇ ਜੇ ਕਿੰਨਾ ਚਿਰ ਬਾਈ ਗੱਦੀ ਗੁੱਦੀ ਕੋਈ ਬਹਿ ਗਈ, ਇਹਦੀ ਸੋਜ ਲੈ ਗਈ
ਬਾਈ ਇਹਦੀ ਸੋਚ ਸਾਰੀ ਉਮਰ ਨਹੀਂ ਲਹਿੰਦੀ, ਸਾਡੀ ਪੰਜ ਸਾਲ ਦੀ ਗੱਦੀ ਦੀ ਗਾਰੰਟੀ ਹੈ।
ਜੀ। ਤੇ ਆਹ ਰਕਲਾਈਨਰ ਵਾਲਾ ਭੋਰਾ ਕ ਮਹਿੰਗਾ, ਚੱਲ ਇਹ ਵੀ ਦੱਸ ਦੇ ਬਿਜਲੀ ਵਾਲਾ, ਇਹ ਇਹ ਕੀ ਰੇਟ ਤੇ ਆ?
ਇਹ ਸੋਫਾ ਤੁਹਾਨੂੰ ਪਝੱਤਰ ਹਜ਼ਾਰ ਰੁਪਏ ਦਾ ਦੇ ਦਾਂਗੇ ਜੀ।
ਇਹ ਪਝੱਤਰ ਹਜ਼ਾਰ ਦਾ, ਇਹ ਸੁੱਚਾਂ ਤੇ ਚੱਲਦਾ ਬਿਜਲੀ ਵਾਲਾ, ਜਿਹੜਾ ਬਾਦਲ ਵੱਡੇ ਬਾਦਲ ਸਾਹਿਬ ਬਹਿੰਦੇ ਹੁੰਦੇ ਸੀ ਉਹ ਸੋਫਾ ਇਹ।
ਹਾਂਜੀ,
ਜਿਹਨੇ ਵੱਡੇ ਬਾਦਲ ਸਾਹਿਬ ਵਾਲੀ ਫੀਲਿੰਗ ਲੈਣੀ ਆ ਸੱਜਣੋ, ਉਹ ਵੀ ਲਿਜਾ ਸਕਦਾ। ਬਾਕੀ ਸੱਠ ਸੱਠ ਹਜ਼ਾਰ ਰੁਪਏ 'ਚ ਵੀ ਸੁਖਬੀਰ ਬਾਦਲ ਵਾਲੀ ਫੀਲਿੰਗ ਤੁਹਾਨੂੰ ਆਈ ਜਾਣੀ ਆ। ਨੰਬਰ ਨੋਟ ਕਰ ਲਓ।
ਸਾਡੀ ਪੰਜ ਸਾਲ ਦੀ ਗੱਦੀ ਦੀ ਗਾਰੰਟੀ ਹੈ ਜੀ ਨਾਲ।